ਉਹਨਾਂ ਦੀ ਜਿਹੜੀ ਵਿਚਾਰਧਾਰਾ ਵੀ ਛੋਟੀ ਜਾਤਾਂ ਨੂੰ ਪੜ੍ਹਨ ਨਹੀਂ ਦੇਣਾ, ਔਰਤਾਂ ਨੂੰ ਪੜ੍ਹਨ ਨਹੀਂ ਦੇਣਾ, ਜਾਂ ਘੱਟ ਗਿਣਤੀਆਂ ਮੁਸਲਮਾਨ, ਸਿੱਖ, ਈਸਾਈ ਆ, ਇਹਨਾਂ ਨੂੰ ਜਿਹੜਾ ਸਿੱਖਿਆ ਤੋਂ ਬਾਹਰ ਕਰਨਾ ਜਾਂ ਸਮਾਜ ਵਿੱਚ ਉਹਨਾਂ ਨੂੰ ਆਈਸੋਲੇਟ ਕਰਨਾ, ਉਹ ਵੀ ਜਿਹੜਾ ਉਹ ਥੋਪ ਰਹੇ ਆ। ਸਿੱਖਿਆ ਨੀਤੀ ਬੌਧ ਧਰਮ ਦੀ ਜਿਹੜੀ ਉਹਦੀ ਗੱਲ ਨਹੀਂ ਕਰਦੀ ਗੀ, ਉਹੋ ਜਿਹੀਆਂ ਸੰਸਥਾਵਾਂ ਦੀ ਗੱਲ ਨਹੀਂ ਕਰਦੀ ਜਿਨ੍ਹਾਂ ਨੇ ਜਿਹੜੀ ਬਰਾਬਰਤਾ ਦੀ ਗੱਲ ਕੀਤੀ। ਉਹ ਸਿਰਫ ਗੁਰੂਕੁਲ ਸਿੱਖਿਆ ਨੂੰ ਜਿਹੜਾ ਉਹ ਪ੍ਰਸ਼ੰਸਾ ਕਰਦੀ ਹੈ, ਵਾਰ-ਵਾਰ ਪ੍ਰਸ਼ੰਸਾ ਕਰਦੀ ਹੈ ਤੇ ਵਾਰ-ਵਾਰ ਕਹਿੰਦੀ ਹੈ ਕਿ ਇਹੋ ਜਿਹੀ ਸਿੱਖਿਆ ਪ੍ਰਬੰਧ ਅਸੀਂ ਮੁੜ ਮੁੜ ਤੋਂ ਲੈ ਕੇ ਆਉਣਾ। ਕਿ ਸਿੱਖਿਆ ਨੀਤੀ ਜਿੱਥੇ ਤਾਂ ਵਿਗਿਆਨਕ ਵਿਚਾਰਧਾਰਾ ਦੇ ਖਿਲਾਫ ਆ, ਉੱਥੇ ਹੀ ਜਿਹੜਾ ਇਹ ਪ੍ਰਾਈਵੇਟਾਈਜੇਸ਼ਨ ਨੂੰ ਵੀ ਬੜਾਵਾ ਦੇ ਰਹੀ ਆ। ਸਿੱਧਾ ਸਿੱਧਾ ਇਹ ਲਿਖ ਦਿੱਤਾ ਗਿਆ ਕਿ ਜਿਹੜੀਆਂ ਪਬਲਿਕ ਇੰਟਰਸਟ ਦੀਆਂ ਸੰਸਥਾਵਾਂ, ਉਹਨੂੰ ਸਰਕਾਰੀ ਸੰਸਥਾਵਾਂ ਨਾਲ ਮਰਜ ਕੀਤਾ ਜਾਊਗਾ। ਜਿਹੜੀ ਇਹ ਸਬਜੈਕਟ ਕੰਬੀਨੇਸ਼ਨ ਆ, ਇਹ ਵਿਦਿਆਰਥੀਆਂ ਨੂੰ ਜਿਹੜਾ ਉਹ ਆਪਦੇ ਪਸੰਦ ਦੇ ਵਿਸ਼ੇ ਚੋਣ ਤੱਕ ਨਹੀਂ ਕਰਨ ਦੇ ਰਿਹਾ। ਜਿਹੜਾ ਵਿਦਿਆਰਥੀ ਜਿਹੜਾ ਹੋਮ ਸਾਇੰਸ ਨਹੀਂ ਰੱਖਣਾ ਚਾਹੁੰਦਾ, ਤੁਸੀਂ ਕਿਵੇਂ ਕਹਿ ਦੋਗੇ ਕਿ ਉਹਨੂੰ ਹੋਮ ਸਾਇੰਸ ਧੱਕੇ ਨਾਲ ਰਖਾ ਕੇ ਉਹਦੇ ਚੰਗਾ ਕਰ ਲੂਗਾ?
2020 ਦੇ ਵਿੱਚ ਕਰੋਨਾ ਕਾਲ ਦੇ ਸਮੇਂ ਨਵੀਂ ਸਿੱਖਿਆ ਨੀਤੀ ਵੀ ਬਣ ਕੇ ਸਾਹਮਣੇ ਆਈ ਸੀਗੀ। ਉਸੇ ਸਮੇਂ ਦੇ ਦੌਰਾਨ ਆ ਜਿਹੜਾ ਉਹ ਮਜ਼ਦੂਰਾਂ ਦੇ ਨਾਲ ਸੰਬੰਧਿਤ ਲੇਬਰ ਲਾਅ ਲੈ ਕੇ ਆਂਦੇ ਗਏ ਨਵੇਂ, ਖੇਤੀ ਦੇ ਨਾਲ ਸੰਬੰਧਿਤ ਆ ਜਿਹੜੇ ਤਿੰਨ ਕਾਨੂੰਨ ਲੈ ਕੇ ਆਂਦੇ ਗਏ। ਪਰ ਤੁਹਾਨੂੰ ਦੱਸ ਦਈਏ ਕਿ ਉਹਨਾਂ ਵਿੱਚੋਂ ਕਿਸਾਨੀ ਮੂਵਮੈਂਟ ਬਣੀ ਤੇ ਕਿਸਾਨਾਂ ਨੇ ਤਾਂ ਉਹ ਕਾਨੂੰਨ ਆ ਜਿਹੜੇ ਉਹ ਰੱਦ ਕਰਵਾ ਲਏ ਸੀਗੇ। ਪਰ ਇਸ ਤੋਂ ਬਾਅਦ ਆ ਜਿਹੜੀ 2020 ਨਿਊ ਐਜੂਕੇਸ਼ਨ ਪਾਲਿਸੀ ਆ ਜਿਹੜੀ, ਉਹ ਪੰਜਾਬ ਦੇ ਉੱਤੇ ਵੀ ਥੋਪ ਦਿੱਤੀ ਗਈ। ਤੇ ਭਾਵੇਂ ਹਲੇ ਓਡੇ ਵੱਡੇ ਪੱਧਰ ਦੇ ਉੱਤੇ ਵਿਦਿਆਰਥੀਆਂ ਵੱਲੋਂ ਇਸ ਨੀਤੀ ਦਾ ਜਿਹੜਾ ਵਿਰੋਧ ਆ ਜਿਹੜਾ ਦੇਖਣ ਨੂੰ ਸਾਨੂੰ ਨਹੀਂ ਮਿਲ ਰਿਹਾ ਹੈਗਾ, ਪਰ ਫੇਰ ਵੀ ਕੁਝ ਵਿਦਿਆਰਥੀ ਜਥੇਬੰਦੀਆਂ ਜਿਹੜੀਆਂ ਇਸ ਨਿਊ ਐਜੂਕੇਸ਼ਨ ਪਾਲਿਸੀ ਦੀ ਜਿਹੜੀ ਉਹ ਵਿਰੋਧਤਾ ਕਰ ਰਹੀਆਂ ਹੈਗੀਆਂ। ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਵੀ ਆਪਾਂ ਪਿਛਲੇ ਦਿਨੀ ਦੇਖਿਆ ਹੈਗਾ ਕਿ 18 ਤੇ 19 ਸਤੰਬਰ ਨੂੰ ਆ ਜਿਹੜਾ ਡੀਸੀ ਦਫ਼ਤਰਾਂ ਦੇ ਉੱਤੇ ਆ ਜਿਹੜੇ ਪ੍ਰਦਰਸ਼ਨ ਕੀਤੇ ਗਏ ਤੇ ਉਹਨਾਂ ਦੀ ਕਵਰੇਜ ਵੀ ਆ ਜਿਹੜੀ ਸਾਡੇ ਪੇਜ ਦੇ ਉੱਤੇ ਪਈ ਹੋਈ ਆ। ਤੁਸੀਂ ਪਿੱਛੇ ਜਾ ਕੇ ਆ ਜਿਹੜਾ ਆਗੂਆਂ ਦੇ ਨਾਲ ਸਾਡੀ ਗੱਲਬਾਤ ਹੋਈ ਆ, ਉਹ ਵੀ ਤੁਸੀਂ ਸੁਣ ਸਕਦੇ ਹੋ। ਤੇ ਇਸ ਮਾਮਲੇ ਬਾਰੇ ਨਿਊ ਐਜੂਕੇਸ਼ਨ ਪਾਲਿਸੀ ਹੈ ਕੀ ਆ, ਇਸ ਦੇ ਲਾਸ ਕੀ ਆ, ਕਿਉਂ ਪੰਜਾਬ ਆਪਦੀ ਐਜੂਕੇਸ਼ਨ ਪਾਲਿਸੀ ਬਣਾਵੇ, ਤਮਾਮ ਸਵਾਲ ਨੇ। ਤਾਂ ਸਾਡੇ ਨਾਲ ਇਹਨਾਂ ਸਵਾਲਾਂ ਬਾਰੇ ਡਿਸਕਸ ਆਪਾਂ ਕਰਾਂਗੇ। ਪੰਜਾਬ ਸਟੂਡੈਂਟਸ ਯੂਨੀਅਨ ਤੋਂ ਸੂਬਾਈ ਆਗੂ ਹਰਵੀਰ ਕੌਰ ਗੰਧੜ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਰਵੀਰ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਵੀਰੇ ਤੁਹਾਡਾ।
ਧੰਨਵਾਦ ਜੀ।
ਹਰਵੀਰ, ਨਵੀਂ ਐਜੂਕੇਸ਼ਨ ਪਾਲਿਸੀ ਇਸ ਨੂੰ ਲੈ ਕੇ ਜਿਹੜਾ ਕਾਫੀ ਪ੍ਰੋਟੈਸਟ ਜਿਹੜੇ ਹੋ ਰਹੇ ਹੈਗੇ ਆ। ਤੁਸੀਂ ਵੀ ਪਿਛਲੇ ਦਿਨੀ ਆ ਜਿਹੜਾ 18 ਤੇ 19 ਤਰੀਕ ਨੂੰ ਆ ਜਿਹੜਾ ਵੱਖ-ਵੱਖ ਜ਼ਿਲ੍ਹਾ ਕੇਂਦਰਾਂ ਦੇ ਉੱਤੇ ਪ੍ਰੋਟੈਸਟ ਕੀਤੇ ਹੈਗੇ ਆ। ਕਿਉਂ ਤੁਹਾਡੀ ਜਥੇਬੰਦੀ ਇਸ ਨਵੀਂ ਸਿੱਖਿਆ ਨੀਤੀ ਦਾ ਵਿਰੋਧ ਕਰ ਰਹੀ ਹੈ, ਜਦ ਕਿ ਪੂਰੇ ਭਾਰਤ ਪੱਧਰ ਦੇ ਉੱਤੇ ਆ ਜਿਹੜੀ ਇਹ ਨੀਤੀ ਲਾਗੂ ਹੋ ਰਹੀ ਹੈ?
ਦੇਖੋ, ਪੂਰੇ ਭਾਰਤ ਪੱਧਰ ਤੇ ਲਾਗੂ ਤਾਂ ਹੋ ਗਈ ਹੈ ਨਵੀਂ ਸਿੱਖਿਆ ਨੀਤੀ। ਇੱਕ ਤਾਂ ਇਹ ਕਿ ਇਹ ਨਵੀਂ ਸਿੱਖਿਆ ਨੀਤੀ ਜਿਹੜੀ ਉਹ ਕੇਂਦਰੀਕਰਨ ਕਰ ਰਹੀ ਹੈ, ਸੂਬਿਆਂ ਦੇ ਅਧਿਕਾਰ ਖੋਹ ਰਹੀ ਹੈ। ਹੁਣ ਤੁਸੀਂ ਦੇਖੋ ਕਿ ਤਾਮਿਲਨਾਡੂ ਨੇ ਬਗਾਵਤ ਕੀਤੀ ਵੀ ਅਸੀਂ ਇਹ ਸਿੱਖਿਆ ਨੀਤੀ ਲਾਗੂ ਨਹੀਂ ਕਰਾਂਗੇ। ਇਸ ਤਰ੍ਹਾਂ ਕੇਰਲਾ ਨੇ ਕਿਹਾ ਵੀ ਅਸੀਂ ਸਿੱਖਿਆ ਨੀਤੀ ਲਾਗੂ ਨਹੀਂ ਕਰਾਂਗੇ। ਪਰ ਫਿਰ ਵੀ ਪੂਰੇ ਭਾਰਤ ਵਿੱਚ ਜਿਹੜੀ ਇਹ ਸਿੱਖਿਆ ਨੀਤੀ ਲਾਗੂ ਕੀਤੀ ਗਈ, ਪੰਜਾਬ ਸਰਕਾਰ ਨੇ ਵੀ ਇਹ ਸਿੱਖਿਆ ਨੀਤੀ ਲਾਗੂ ਕੀਤੀ ਹੈ। ਇਹ ਸਿੱਖਿਆ ਨੀਤੀ ਸੂਬਿਆਂ ਦੇ ਅਧਿਕਾਰ ਖੋਹ ਰਹੀ ਹੈ।
ਜਿਵੇਂ ਪੰਜਾਬ ਦਾ ਜਿਹੜਾ ਪੰਜਾਬ ਪੁਨਰਗਠਨ ਐਕਟ ਤੋਂ ਬਾਅਦ ਪੰਜਾਬ ਦਾ ਜਿਹੜਾ ਸਿੱਖਿਆ ਦਾ ਵਿਸ਼ਾ, ਖੇਤੀ ਦਾ ਵਿਸ਼ਾ, ਉਹ ਜਿਹੜਾ ਕੰਕਰੀਟ ਲਿਸਟ ਵਿੱਚ ਲੈ ਆਂਦਾ ਤੇ ਹੁਣ ਉਹ ਕੇਂਦਰ ਦੀ ਜਿਹੜੀ ਉਹਦੇ ਵਿੱਚ ਧੱਕਾਸ਼ਾਹੀ ਚੱਲ ਰਹੀ ਆ, ਪੰਜਾਬ ਦਾ ਅਧਿਕਾਰ ਹੀ ਖੋਹ ਲਿਆ ਗਿਆ ਸਿੱਖਿਆ ਨੂੰ ਲੈ ਕੇ। ਸਾਡੀ ਇਹ ਮੰਗ ਆ ਕਿ ਜਿੱਥੇ ਤਾਂ ਪੰਜਾਬ ਸਰਕਾਰ ਪੂਰਾ ਫੰਡ ਵੀ ਪੰਜਾਬ ਸਰਕਾਰ ਦੇਖਦੀ ਹੈ ਜ਼ਿਆਦਾਤਰ ਐਜੂਕੇਸ਼ਨ ਤੇ, ਪੰਜਾਬ ਸਰਕਾਰ ਨੇ ਹੀ ਚਲੋ ਸਾਰਾ ਜਿਹੜਾ ਤਾਮਝਾਮ ਕਰਨਾ ਹੁੰਦਾ, ਉੱਥੋਂ ਦੀਆਂ ਆਰਥਿਕ ਰਾਜਨੀਤਿਕ ਹਾਲਤਾਂ ਮੁਤਾਬਕ ਜਿਹੜਾ ਉਹ ਸਿੱਖਿਆ ਨੀਤੀ ਹੋਣੀ ਚਾਹੀਦੀ ਹੈ, ਪਰ ਪੰਜਾਬ ਤੋਂ ਖੋਹ ਕੇ ਜਿਹੜਾ ਸਿੱਖਿਆ ਦਾ ਵਿਸ਼ਾ ਜਿਹੜਾ ਉਹ ਕੇਂਦਰ ਨੇ ਆਪਦੇ ਹੱਥ ਕਰ ਲਿਆ। ਇਹਦੇ ਕਾਰਨ ਨੇ ਕਿ ਸਿੱਖਿਆ ਦਾ ਕੇਂਦਰੀਕਰਨ ਕਰਨਾ ਉਹਨਾਂ ਦੀ ਜਿਹੜੀ ਲੋੜ ਬਣ ਗਈ ਹੈ, ਕਿਉਂਕਿ ਸਿੱਖਿਆ ਇੱਕ ਇਹੋ ਜਿਹਾ ਵਿਸ਼ਾ ਜਿਹਦੇ ਨਾਲ ਲੋਕਾਂ ਨੂੰ ਜਿਹੜਾ ਗੁੰਮਰਾਹ ਕੀਤਾ ਜਾ ਸਕਦਾ, ਉਹਨਾਂ ਨੂੰ ਜਿਹੜਾ ਮਾਨਸਿਕ ਤੌਰ ਤੇ ਗੁਲਾਮ ਬਣਾਇਆ ਜਾ ਸਕਦਾ। ਇਸ ਕਰਕੇ ਸਿੱਖਿਆ ਤੇ ਕੰਟਰੋਲ ਕਰਨਾ ਇਹਨਾਂ ਦੀ ਜਿਹੜੀ ਲੋੜ ਬਣ ਗਈ ਆ ਬੀਜੇਪੀ ਦੀ। ਬੀਜੇਪੀ ਨੇ ਆਪ ਦਾ ਜਿਹੜਾ ਛੁਪਿਆ ਹੋਇਆ ਏਜੰਡਾ, ਜਿਹੜਾ ਉਹਨਾਂ ਦਾ ਭਗਵੇਂ ਕਰਨ ਦਾ ਏਜੰਡਾ, ਜਿਹਦੇ ਵਿੱਚ ਉਹ ਕੁਝ ਕਮਿਊਨਿਟੀਆਂ ਦੇ ਵਿਚਕਾਰ ਆਪਸ ਵਿੱਚ ਨਫ਼ਰਤ ਪੈਦਾ ਕਰਨਾ, ਜਾਤਾਂ ਪਾਤਾਂ ਦਾ ਜਿਹੜਾ ਵਿਚਾਰਧਾਰਾ ਉਹਨੂੰ ਬੜਾਵਾ ਦੇਣ ਦਾ ਜਿਹੜਾ ਇਹ ਛੁਪਿਆ ਹੋਇਆ ਇਹਨਾਂ ਦਾ ਏਜੰਡਾ ਉਹ ਲੈ ਕੇ ਆਉਣਾ ਚਾਹੁੰਦੇ ਆ। ਨਾਲ ਹੀ ਇਹਦੇ ਵਿੱਚ ਜਿਹੜਾ ਉਹ ਉਹਨਾਂ ਦੀ ਜਿਹੜੀ ਵਿਚਾਰਧਾਰਾ ਵੀ ਛੋਟੀ ਜਾਤਾਂ ਨੂੰ ਪੜ੍ਹਨ ਨਹੀਂ ਦੇਣਾ, ਔਰਤਾਂ ਨੂੰ ਪੜ੍ਹਨ ਨਹੀਂ ਦੇਣਾ, ਜਾਂ ਘੱਟ ਗਿਣਤੀਆਂ ਮੁਸਲਮਾਨ, ਸਿੱਖ, ਈਸਾਈ ਆ, ਇਹਨਾਂ ਨੂੰ ਜਿਹੜਾ ਸਿੱਖਿਆ ਤੋਂ ਬਾਹਰ ਕਰਨਾ ਜਾਂ ਸਮਾਜ ਵਿੱਚ ਉਹਨਾਂ ਨੂੰ ਆਈਸੋਲੇਟ ਕਰਨਾ, ਉਹ ਵੀ ਜਿਹੜਾ ਉਹ ਥੋਪ ਰਹੇ ਆ। ਇਹਦੇ ਨਾਲ ਅਸੀਂ ਦੇਖ ਰਹੇ ਹਾਂ ਕਿ
ਨਵੀਂ ਐਜੂਕੇਸ਼ਨ ਪਾਲਿਸੀ ਦੇ ਵਿੱਚ ਡਾਇਰੈਕਟ ਤੌਰ ਦੇ ਉੱਤੇ ਤਾਂ ਨਹੀਂ ਇਹ ਕੁਝ ਲਿਖਿਆ ਹੋ ਸਕਦਾ?
ਨਹੀਂ, ਉਹਦੇ ਵਿੱਚ ਤੁਸੀਂ ਜੇ ਦੇਖੋਗੇ ਤਾਂ ਉਹਦੇ ਵਿੱਚ ਇਹਨਾਂ ਨੇ ਪ੍ਰਾਚੀਨ ਭਾਰਤ ਦੀ ਸਿੱਖਿਆ ਨੂੰ ਕਈ ਵਾਰ, ਵਾਰ-ਵਾਰ ਪ੍ਰਾਚੀਨ ਭਾਰਤੀ ਸਿੱਖਿਆ ਪ੍ਰਬੰਧ ਦੀ ਜਿਹੜੀ ਪ੍ਰਸ਼ੰਸਾ ਕੀਤੀ ਹੈ। ਉਹਦੇ ਵਿੱਚ ਤਕਸ਼ਿਲਾ, ਨਲੰਦਾ ਯੂਨੀਵਰਸਿਟੀ ਦੀ ਤਾਰੀਫ ਕੀਤੀ ਹੈਗੀ ਹੈ। ਜੇ ਤੁਸੀਂ ਦੇਖੋ ਕਿ ਪ੍ਰਾਚੀਨ ਭਾਰਤ ਦੀ ਅਗਰ ਆਪਾਂ ਤਾਰੀਫ ਵੀ ਕਰਦੇ ਹਾਂ, ਉਹਦੇ ਵਿੱਚ ਬਹੁਤ ਸਾਰਾ ਜਿਹੜਾ ਪ੍ਰੋਗਰੈਸਿਵ ਹੀ ਸੀ ਬਹੁਤ ਕੁਛ। ਜੇ ਆਪਾਂ ਵੇਖੀਏ ਕਿ ਜਦੋਂ ਬੋਧੀ ਜਿਹੜੀ ਵਿਚਾਰਧਾਰਾ ਆਉਂਦੀ ਹੈ, ਭਾਰਤ ਵਿੱਚ ਆਉਂਦੀ ਹੈ, ਤਾਂ ਉਹਨਾਂ ਨੇ ਸਿੱਖਿਆ ਨੂੰ ਜਾਤ ਪਾਤ ਦੇ ਆਧਾਰ ਤੋਂ ਖਤਮ ਕਰਕੇ ਸਾਰੇ ਲੋਕਾਂ ਲਈ ਜਿਹੜਾ ਉਹ ਗੁਰੂਕੁਲ ਬਣਾਏ। ਤਾਂ ਪਰ ਸਿੱਖਿਆ ਨੀਤੀ ਬੌਧ ਧਰਮ ਦੀ ਜਿਹੜੀ ਉਹਦੀ ਗੱਲ ਨਹੀਂ ਕਰਦੀ ਗੀ, ਉਹੋ ਜਿਹੀਆਂ ਸੰਸਥਾਵਾਂ ਦੀ ਗੱਲ ਨਹੀਂ ਕਰਦੀ ਜਿਨ੍ਹਾਂ ਨੇ ਜਿਹੜੀ ਬਰਾਬਰਤਾ ਦੀ ਗੱਲ ਕੀਤੀ। ਉਹ ਸਿਰਫ ਗੁਰੂਕੁਲ ਸਿੱਖਿਆ ਨੂੰ ਜਿਹੜਾ ਉਹ ਪ੍ਰਸ਼ੰਸਾ ਕਰਦੀ ਹੈ, ਵਾਰ-ਵਾਰ ਪ੍ਰਸ਼ੰਸਾ ਕਰਦੀ ਹੈ ਤੇ ਵਾਰ-ਵਾਰ ਕਹਿੰਦੀ ਹੈ ਕਿ ਇਹੋ ਜਿਹੀ ਸਿੱਖਿਆ ਪ੍ਰਬੰਧ ਅਸੀਂ ਮੁੜ ਮੁੜ ਤੋਂ ਲੈ ਕੇ ਆਉਣਾ, ਉਹੋ ਜਿਹਾ ਹੀ ਪ੍ਰਬੰਧ ਅਸੀਂ ਪ੍ਰਾਚੀਨ ਭਾਰਤ ਦਾ ਸਿੱਖਿਆ ਪ੍ਰਬੰਧ ਮੁੜ ਤੋਂ ਲੈ ਕੇ ਆਉਣਾ। ਇਹਦਾ ਸਿੱਧਾ ਸਿੱਧਾ ਮਤਲਬ ਇਹ ਨਿਕਲਦਾ ਕਿ ਪ੍ਰਾਚੀਨ ਭਾਰਤ ਵਿੱਚ ਜਿੱਥੇ ਜਾਤ ਪਾਤ ਪ੍ਰਬੰਧ ਹੁੰਦਾ ਸੀਗਾ, ਜਿੱਥੇ ਕੁਝ ਕਮਿਊਨਿਟੀਆਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਹੁੰਦਾ ਸੀ, ਔਰਤਾਂ ਨੂੰ ਪੜ੍ਹਨ ਦੀ ਮਨਾਹੀ ਹੁੰਦੀ ਸੀ, ਉਹ ਲੈ ਕੇ ਆਉਣਾ ਚਾਹੁੰਦੇ ਆ। ਇਹਨਾਂ ਨੇ ਤੁਸੀਂ ਦੇਖੋ ਕਿ ਮੈਡੀਕਲ ਐਜੂਕੇਸ਼ਨ ਜਿਹੜੀ ਕਿ ਸਾਇੰਸ ਦੀ ਸਿੱਖਿਆ ਹੈਗੀ ਆ, MBBS ਦੀ ਪੜ੍ਹਾਈ ਨੂੰ ਜਿਹੜੀ ਬਹੁਤ ਸਾਰੇ ਜਿਹੜੇ BMS ਦੇ ਕੋਰਸ ਆ, ਜਿਹਦੇ ਵਿੱਚ ਜਿਹੜੀ ਕੁਦਰਤੀ ਜਿਹੜੀ ਉਹ ਸਿਹਤ ਆ ਉਹਦੀ ਪੜ੍ਹਾਈ ਕੀਤੀ ਜਾਂਦੀ ਆ ਜਾਂ ਆਯੁਰਵੈਦ ਦੀ ਪੜ੍ਹਾਈ ਕੀਤੀ ਜਾਂਦੀ ਆ, ਉਹਨੂੰ ਤੇ MBBS ਨੂੰ ਜਿਹੜਾ ਰਲੇਵਾਂ ਕਰਨ ਦੀ ਗੱਲ ਕਹੀ ਗਈ ਆ। ਕੀ ਸਿੱਖਿਆ ਨੀਤੀ ਮਤਲਬ ਉਹ ਗੈਰ ਵਿਗਿਆਨਕ ਉਹ ਪੜ੍ਹਾਈ ਪੜ੍ਹਾਉਣਾ ਚਾਹੁੰਦੀ ਹੈ? ਸਿੱਧਾ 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 ਉਹਦੇ ਵਿੱਚ ਜਦੋਂ ਇਹਨਾਂ ਨੇ ਲਿਖ ਹੀ ਦਿੱਤਾ ਕਿ MBBS ਤੇ BMS ਦਾ ਰਲੇਵਾਂ ਕਰਕੇ ਇੱਕ ਕੋਰਸ ਬਣਾਇਆ ਜਾਊਗਾ। ਇੱਥੇ ਤੁਸੀਂ ਦੇਖੋ ਕਿ ਪੌਂਡੀਚੇਰੀ ਵਿੱਚ ਤਾਂ ਇਹ ਜਿਹੜਾ ਐਕਸਪੈਰੀਮੈਂਟ ਵੀ ਸ਼ੁਰੂ ਹੋ ਗਿਆ ਕਰਨਾ। ਇਹਦਾ ਤੁਸੀਂ ਦੇਖੋ ਕਿ ਜੇ ਇਹਨਾਂ ਨੂੰ ਲੱਗਦਾ ਵੀ ਆਯੁਰਵੈਦਾ ਬਹੁਤ ਚੰਗੀ ਹੈ, ਜੇ ਇਹਨਾਂ ਨੂੰ ਲੱਗਦਾ ਕਿ ਕੁਦਰਤੀ ਜਿਹੜੀ ਉਹ ਜਿਹੜੀ ਸਿਹਤ ਵਿਗਿਆਨ ਆ ਉਹ ਚੰਗਾ, ਤਾਂ ਉਹਨੂੰ ਡਿਵੈਲਪ ਕੀਤਾ ਜਾਣਾ ਚਾਹੀਦਾ। ਪਰ ਜਿਹੜਾ ਹੁਣ ਤੱਕ ਡਿਵੈਲਪਮੈਂਟ ਹੋਈ ਹੈ ਸਾਇੰਸ ਵਿੱਚ, ਉਹਨੂੰ ਰਲੇਵਾਂ ਕਰਨ ਦੇ ਨਾਂ ਤੇ ਉਹਨੂੰ ਖਤਮ ਕਰਨ ਦਾ ਜਿਹੜਾ ਮਕਸਦ ਆ, ਉਹ ਸਾਫ਼-ਸਾਫ਼ ਜਿਹੜਾ ਉਹ ਲਾਈਨਾਂ ਵਿੱਚ ਦੇਖਣ ਨੂੰ ਮਿਲਦਾ। ਜੇ ਤੁਸੀਂ ਉਹਨੂੰ ਵਾਰ-ਵਾਰ ਪੜ੍ਹੋਗੇ, ਵਾਰ-ਵਾਰ ਉਹਦੇ ਵਿੱਚ ਵੋਕੇਸ਼ਨਲ ਐਜੂਕੇਸ਼ਨ ਸਾਰੇ ਕਾਲਜਾਂ ਵਿੱਚ ਲਾਜ਼ਮੀ ਕੀਤੀ ਗਈ ਹੈ। ਵੋਕੇਸ਼ਨਲ ਐਜੂਕੇਸ਼ਨ ਵਿੱਚ ਜੇ ਤੁਸੀਂ ਕਿਤੇ ਕਿਸੇ ਵੀ ਸਕੂਲ ਜਾਂ ਕਾਲਜ ਵਿੱਚ ਜਾ ਕੇ ਦੇਖੋ, ਵੋਕੇਸ਼ਨਲ ਐਜੂਕੇਸ਼ਨ ਦੇ ਨਾਮ ਤੇ ਪੜ੍ਹਾਇਆ ਕੀ ਜਾ ਰਿਹਾ? ਵੋਕੇਸ਼ਨਲ ਐਜੂਕੇਸ਼ਨ ਦੇ ਨਾਮ ਤੇ ਪੜ੍ਹਾਇਆ ਜਾ ਰਿਹਾ ਸਿਲਾਈ ਕਰਨਾ, ਵੋਕੇਸ਼ਨਲ ਐਜੂਕੇਸ਼ਨ ਦੇ ਪਕੌੜੇ ਕਿਵੇਂ ਬਣਾਉਣੇ ਆ, ਵੋਕੇਸ਼ਨਲ ਐਜੂਕੇਸ਼ਨ ਦੇ ਨਾਂ ਤੇ ਪੜ੍ਹਾਇਆ ਜਾ ਰਿਹਾ ਨਾਈ ਦਾ ਕੰਮ ਸਿਖਾਇਆ ਜਾ ਰਿਹਾ। ਕਿ ਜੇ ਵੋਕੇਸ਼ਨਲ ਐਜੂਕੇਸ਼ਨ ਸਾਰੇ ਕਾਲਜਾਂ 'ਚ ਲਾਜ਼ਮੀ ਕਰਨੀ ਆ, ਤਾਂ ਕੀ ਵਿਦਿਆਰਥੀ ਹੁਣ ਉਹ ਨਾਈ ਬਣਦਾ, ਤਰਖਾਣ ਬਣਦਾ, ਇਹ ਕੰਮ ਕਰਨਗੇ? ਇਹਦਾ ਵੀ ਸਿੱਧਾ ਸਿੱਧਾ ਜਾ ਕੇ ਫੇਰ ਜਾਤ ਪਾਤ ਵਾਲੇ ਪਾਸੇ ਜਿਹੜੀ ਉਹ ਉਂਗਲ ਜਿਹੜੀ ਉਠਾਈ ਜਾ ਰਹੀ ਹੈ। ਤੁਸੀਂ ਦੇਖੋ ਵੀ ਜੇ ਸਾਰੇ ਕਾਲਜਾਂ 'ਚ, ਇੰਜੀਨੀਅਰਿੰਗ ਕਾਲਜਾਂ ਵਿੱਚ, ਮੈਡੀਕਲ ਕਾਲਜਾਂ ਵਿੱਚ ਵੋਕੇਸ਼ਨਲ ਐਜੂਕੇਸ਼ਨ ਪੜ੍ਹਾਈ ਜਾਊਗੀ, ਤਾਂ ਫਿਰ ਜੋ ਸਿੱਖਿਆ ਦਾ ਅਸਲ ਮਕਸਦ ਆ ਵਿਗਿਆਨਕ ਵਿਚਾਰਧਾਰਾ ਦੇਣਾ, ਜੋ ਸਿੱਖਿਆ ਦਾ ਅਸਲ ਮਕਸਦ ਆ ਕਿ ਵਿਦਿਆਰਥੀਆਂ ਨੂੰ ਜਿਹੜਾ ਉਹ ਸਾਇੰਸ ਵਾਲੇ ਪਾਸੇ ਲੈ ਕੇ ਜਾਣਾ, ਸਮਾਜ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਣਾ, ਉਹਨੂੰ ਜਿਹੜਾ ਪਿਛਲ ਮੋੜਾ ਦੇਣ ਦੀ ਜਿਹੜੀ ਸਿੱਖਿਆ ਨੀਤੀ ਗੱਲ ਕਰਦੀ ਹੈ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਕਿ ਸਿੱਖਿਆ ਨੀਤੀ ਜਿੱਥੇ ਤਾਂ ਵਿਗਿਆਨਕ ਵਿਚਾਰਧਾਰਾ ਦੇ ਖਿਲਾਫ ਆ, ਉੱਥੇ ਹੀ ਜਿਹੜਾ ਇਹ ਪ੍ਰਾਈਵੇਟਾਈਜੇਸ਼ਨ ਨੂੰ ਵੀ ਬੜਾਵਾ ਦੇ ਰਹੀ ਆ। ਸਿੱਧਾ ਸਿੱਧਾ ਲਿਖ ਦਿੱਤਾ ਗਿਆ ਕਿ ਜਿਹੜੀਆਂ ਪਬਲਿਕ ਇੰਟਰਸਟ ਦੀਆਂ ਸੰਸਥਾਵਾਂ, ਉਹਨੂੰ ਸਰਕਾਰੀ ਸੰਸਥਾਵਾਂ ਨਾਲ ਮਰਜ ਕੀਤਾ ਜਾਊਗਾ। ਪਬਲਿਕ ਇੰਟਰਸਟ ਦੀਆਂ ਸੰਸਥਾਵਾਂ ਦਾ ਮਤਲਬ ਕੀ ਹੈ? ਕਿ ਜਾਂ ਤਾਂ ਤੁਸੀਂ ਕਹੋ ਵੀ ਗੌਰਮੈਂਟ ਸੰਸਥਾਵਾਂ ਹੋਰ ਖੋਲ੍ਹੀਆਂ ਜਾਣਗੀਆਂ ਜੇ ਘੱਟ ਲੱਗਦੀਆਂ, ਪਰ ਇਹਨਾਂ ਨੇ ਲਿਖਿਆ ਕੀ ਹੈਗਾ ਕਿ ਪ੍ਰਾਈਵੇਟ ਤੇ ਸਰਕਾਰੀ ਦਾ ਰਲੇਵਾਂ ਕੀਤਾ ਜਾਊਗਾ। ਤੇ ਜੇ ਇਹ ਲਿਖਿਆ ਜਾ ਰਿਹਾ ਸਿੱਖਿਆ ਨੀਤੀ ਦਾ, ਤਾਂ ਇਹਦਾ ਸਿੱਧਾ ਸਿੱਧਾ ਮਤਲਬ ਇਹ ਆ ਵੀ ਸਰਕਾਰੀ ਸੰਸਥਾਵਾਂ ਦੀਆਂ ਬਿਲਡਿੰਗਾਂ ਪ੍ਰਾਈਵੇਟ ਅਦਾਰਿਆਂ ਨੂੰ ਵੇਚ ਦੇਣੀਆਂ, ਸਰਕਾਰੀ ਸੰਸਥਾਵਾਂ ਨੂੰ ਜਿਹੜਾ ਪ੍ਰਾਈਵੇਟ ਹੱਥਾਂ ਵਿੱਚ ਦੇ ਦੇਣਾ, ਸਿੱਖਿਆ ਨੂੰ ਜਿਹੜਾ ਉਹ ਵੇਚ ਦੇਣਾ ਹੈਗਾ। ਇਹ ਇਸ ਕਰਕੇ ਵੀ ਜਿਹੜਾ ਆਪਾਂ ਸਿੱਖਿਆ ਨੀਤੀ ਸਪਸ਼ਟ ਸਾਫ਼-ਸਾਫ਼ ਲਿਖਦੀ ਆ। ਜੇ ਤੁਸੀਂ ਸਿੱਖਿਆ ਨੀਤੀ ਨੂੰ ਪੜ੍ਹੋਗੇ ਤਾਂ ਪ੍ਰਾਈਵੇਟੇਸ਼ਨ ਤੁਹਾਨੂੰ ਆਪ ਜਿਹੜੀ ਦੇਖਣ ਨੂੰ ਮਿਲ ਜੂਗੀ, ਆਨਲਾਈਨ ਐਜੂਕੇਸ਼ਨ ਨੂੰ ਪ੍ਰਮੋਟ ਕਰਦੀ ਸਿੱਖਿਆ ਨੀਤੀ ਮਿਲ ਜੂਗੀ, ਜਿਹੜਾ ਉਹ ਗੈਰ ਵਿਗਿਆਨਕ ਵਿਚਾਰਧਾਰਾ ਜਿਹੜੀ ਤੁਹਾਨੂੰ ਸਿੱਖਿਆ ਨੀਤੀ ਆਪ ਜਿਹੜੀ ਤੁਹਾਨੂੰ ਪੜ੍ਹਾ ਦੂਗੀ। ਇਸ ਕਰਕੇ ਸਿੱਖਿਆ ਨੀਤੀ ਨੂੰ ਕੋਈ ਵੀ ਪੜ੍ਹੂਗਾ, ਜੇ ਨਿਰਪੱਖ ਹੋ ਕੇ ਪੜ੍ਹੂਗਾ, ਤਾਂ ਉਹ ਸਿੱਖਿਆ ਨੀਤੀ ਦਾ ਵਿਰੋਧ ਹੀ ਕਰੂਗਾ। ਨਾਲ ਹੀ ਸਿੱਖਿਆ ਨੀਤੀ ਇੱਕ ਪਾਸੇ ਜਿਹੜਾ ਉਹ ਨਿੱਜੀਕਰਨ ਨੂੰ ਵੀ ਬੜਾਵਾ ਦੇ ਰਹੀ ਹੈ ਤੇ ਕੇਂਦਰੀਕਰਨ ਨੂੰ ਵੀ ਬੜਾਵਾ ਦੇ ਰਹੀ ਹੈ, ਤੇ ਨਾਲ ਹੀ ਸਿੱਖਿਆ ਨੂੰ ਬੋਰਿੰਗ ਬਣਾਉਣ ਲਈ ਕਿੰਨਾ ਕੁਛ ਕੀਤਾ ਜਾ ਰਿਹਾ। ਤੁਸੀਂ ਦੇਖੋ ਕਿ ਇੱਕ ਇੱਕ ਕਾਲਜ ਵਿੱਚ ਜਿਹੜਾ 12ਵੀਂ ਵਿੱਚੋਂ ਪੜ੍ਹ ਕੇ ਵਿਦਿਆਰਥੀ ਫਸਟ ਡਿਵੀਜ਼ਨ ਨਾਲ ਪਾਸ ਹੋ ਕੇ ਕਾਲਜ ਵਿੱਚ ਦਾਖਲਾ ਲੈਂਦਾ, ਤਾਂ ਉਹ ਵਿਦਿਆਰਥੀ ਨੂੰ ਜਿਹੜਾ ਇੰਨਾ ਉਲਝਾ ਦਿੱਤਾ ਗਿਆ ਕਿ ਅਗਲੀ ਸਮੈਸਟਰ ਵਿੱਚ ਉਹਦੀਆਂ ਇੰਨੀਆਂ ਇੰਨੀਆਂ ਸਪਲੀਆਂ ਆ ਜਾਂਦੀਆਂ। ਜਿਹੜਾ ਫਸਟ ਡਿਵੀਜ਼ਨ ਚੋਂ ਪਾਸ ਹੋ ਕੇ ਆਇਆ, ਅਗਲੀ ਸਮੈਸਟਰ ਵਿੱਚ ਫੇਲ ਕਿਵੇਂ ਹੋ ਜਾਂਦਾ? ਸਿੱਖਿਆ ਨੂੰ ਇਸ ਤਰ੍ਹਾਂ ਬਣਾ ਦਿੱਤਾ ਗਿਆ। 11 11 ਵਿਸ਼ੇ ਥੋਪ ਕੇ ਉਹ ਵੀ ਵਿਦਿਆਰਥੀ ਆਪਦੀ ਮਰਜ਼ੀ ਨਾਲ ਚੂਜ਼ ਨਹੀਂ ਕਰ ਪਾ ਰਿਹਾ। ਪਹਿਲਾਂ ਜਿਵੇਂ ਹੁੰਦਾ ਸੀ ਵੀ ਵਿਦਿਆਰਥੀ ਪੰਜਾਬੀ, ਅੰਗਰੇਜ਼ੀ ਲਾਜ਼ਮੀ ਹੁੰਦਾ ਸੀ, ਬਾਕੀ ਆਪਦੀ ਮਰਜ਼ੀ ਨਾਲ ਚੂਜ਼ ਕਰਦਾ ਸੀ। ਪਰ ਇਹ ਸਿੱਖਿਆ ਪ੍ਰਬੰਧਕ ਜਿਹੜੇ ਆ ਉਹ ਅੰਤਰਯਾਮੀ ਬਣੇ ਬੈਠੇ ਆ, ਆਪਦੀ ਮਰਜ਼ੀ ਨਾਲ ਵਿਦਿਆਰਥੀਆਂ ਦੇ ਜਿਹੜਾ ਉਹ ਸਿਸਟਮ, ਜਿਹੜਾ ਟੈਂਪਲੇਟ ਯੂਨੀਵਰਸਿਟੀ ਨੇ ਵੀ ਬਣਾਤਾ, ਉੱਤੋਂ ਕਾਲਜ ਵਾਲਿਆਂ ਨੇ ਵੀ ਆਪਦਾ ਟੈਂਪਲੇਟ ਬਣਾਇਆ ਹੋਇਆ, ਉਹ ਥੋਪਿਆ ਗਿਆ ਹੈਗਾ। ਸਿੱਖਿਆ ਨੀਤੀ ਉਲਝਾ ਰਹੀ ਹੈ, ਵਿਦਿਆਰਥੀ ਨੂੰ ਉਲਝਾ ਰਹੀ ਹੈ, ਵਾਧੂ ਵਿਸ਼ਿਆਂ 'ਚ ਉਲਝਾ ਰਹੀ ਹੈ, ਵਾਧੂ ਸਪਲੀਆਂ 'ਚ ਉਲਝਾ ਰਹੀ ਹੈ, ਸਮੈਸਟਰ ਸਿਸਟਮ ਵਿੱਚ ਉਲਝਾ ਰਹੀ ਹੈ। ਇਹ ਵਿਦਿਆਰਥੀਆਂ ਨੂੰ ਜਿਹੜਾ ਬੋਝਲ ਬਣਾ ਕੇ ਜਾਂ ਵਿਦਿਆਰਥੀਆਂ ਤੋਂ ਜਿਹੜਾ ਉਹ ਇਹ ਵਿਦਿਆਰਥੀ ਨੂੰ ਇਹ ਦਿਖਾ ਕੇ ਕਿ ਵੀ ਦੇਖੋ, ਪੜ੍ਹਾਈ ਕਰਨਾ ਤੁਹਾਡੇ ਵੱਸ ਦਾ ਰੋਗ ਨਹੀਂ, ਜਾਂ ਤਾਂ ਬਾਹਰ ਹੋ ਜਾਓ ਜਾਂ ਤੁਸੀਂ ਜਿਹੜਾ ਉਹ ਚੰਗੀਆਂ ਫੀਸਾਂ ਭਰ ਕੇ ਓਪਨ ਪੜ੍ਹ ਲਓ।
ਇਹ ਵਿਦਿਆਰਥੀਆਂ ਤੋਂ ਜਿਹੜਾ ਉਹ ਐਜੂਕੇਸ਼ਨ ਖੋਹਣ ਦਾ ਮਾਮਲਾ ਹੈਗਾ। ਲਗਾਤਾਰ ਸਿੱਖਿਆ ਨੂੰ ਵਧਾਇਆ ਜਿਹੜਾ ਉਹ ਪ੍ਰਾਈਵੇਟਾਈਜ਼ ਕੀਤਾ ਜਾ ਰਿਹਾ, ਸਿੱਖਿਆ ਦੀ ਜਿਹੜੀ ਆ ਫੀਸ ਵਧਾਈ ਜਾ ਰਹੀ ਹੈ। 7% ਤੋਂ ਲੈ ਕੇ ਜਿਹੜਾ 100% ਤੱਕ ਜਿਹੜਾ ਯੂਨੀਵਰਸਿਟੀ ਨੇ ਜਿਹੜਾ ਫੀਸਾਂ ਦਾ ਵਾਧਾ ਕੀਤਾ ਹੈਗਾ। ਇਹ ਜਿਹੜਾ ਉਹ ਲਗਾਤਾਰ ਫੀਸਾਂ ਦਾ ਵਾਧਾ ਵੀ ਲੋਕਾਂ ਨੂੰ ਪੜ੍ਹਾਈ ਤੋਂ ਬਾਹਰ ਕਰਨ ਲਈ ਆ, ਲਗਾਤਾਰ ਉਲਝਾਉਣਾ ਵੀ ਵਿਦਿਆਰਥੀ ਨੂੰ ਪੜ੍ਹਾਈ ਤੋਂ ਬਾਹਰ ਕਰਨ ਲਈ ਕੀਤਾ ਜਾ ਰਿਹਾ।
ਅੱਛਾ ਹਰਵੀਰ, ਇੱਕ ਗੱਲ ਹੋਰ ਵੀ ਆ ਵੀ ਤੁਸੀਂ ਕਹਿੰਦੇ ਹੈਗੇ ਕਿ ਵਿਸ਼ਿਆਂ ਦੀ ਵਧਾ ਦਿੱਤੇ ਹੈਗੇ ਆ ਵਿਸ਼ੇ। ਇੱਕ ਗੱਲ ਅਹਿਮ ਵੀ ਹੈਗੀ ਆ ਕਿ ਕਹਿੰਦੇ ਜ਼ਿਆਦਾ ਵਿਸ਼ੇ ਪੜ੍ਹਨ ਦੇ ਨਾਲ ਜ਼ਿਆਦਾ ਦਿਮਾਗ ਦਾ ਵਿਕਾਸ ਹੋਊਗਾ। ਫਿਰ ਕੀ ਕਾਰਨ ਹੈਗਾ ਇੱਥੇ ਫਿਰ ਜ਼ਿਆਦਾ ਵਿਸ਼ੇ ਪੜ੍ਹਾ ਤਾਂ ਰਹੇ ਹੈਗੇ ਆ?
ਦੇਖੋ, ਜੇ ਜ਼ਿਆਦਾ ਵਿਸ਼ੇ ਪੜ੍ਹਾਉਣਾ ਇਹਨਾਂ ਨੂੰ ਲੱਗਦਾ ਵੀ ਵਿਕਾਸ ਹੋ ਜਾਂਦਾ, ਤਾਂ ਤੁਸੀਂ ਦੇਖੋ ਕਿ ਇੱਕ ਬੱਚਾ 12ਵੀਂ ਚ ਪੜ੍ਹ ਕੇ ਆਇਆ ਬੱਚਾ, ਉਹਦੇ ਕੁਛ ਕੁਛ ਸਬਜੈਕਟਾਂ ਵਿੱਚੋਂ ਉਹ ਵਧੀਆ ਨੰਬਰ ਲੈ ਕੇ ਪਾਸ ਹੋਇਆ, ਉਸੇ ਉਸੇ ਸਬਜੈਕਟਾਂ ਦੇ ਮੁਤਾਬਕ ਉਹ ਅਗਲੇ ਵਿਸ਼ੇ ਚੁਣਦਾ। ਹਮੇਸ਼ਾ ਇਹੀ ਹੁੰਦਾ ਹੁੰਦਾ ਰਿਹਾ, ਵਧੀਆ ਸਬਜੈਕਟਾਂ ਨਾਲੋਂ ਜਿਹੜਾ ਉਹ ਚੁਣਦਾ ਤੇ ਉਹ ਜਿਹੜਾ ਉਹ ਪਾਸ ਹੁੰਦਾ, ਅੱਗੇ ਜਾ ਕੇ ਆਪਦੀ ਗ੍ਰੈਜੂਏਸ਼ਨ ਵਿੱਚ ਕਰਦਾ, ਫਿਰ ਪੋਸਟ ਗ੍ਰੈਜੂਏਸ਼ਨ ਵਿੱਚ ਚੰਗੇ ਵਿਸ਼ੇ ਜਿਹੜੇ ਸਿਲੈਕਟ ਕਰਕੇ ਲੈਂਦਾ। ਪਰ ਜਿਹੜੀ ਇਹ ਸਬਜੈਕਟ ਕੰਬੀਨੇਸ਼ਨ ਆ, ਇਹ ਵਿਦਿਆਰਥੀਆਂ ਨੂੰ ਜਿਹੜਾ ਉਹ ਆਪਦੇ ਪਸੰਦ ਦੇ ਵਿਸ਼ੇ ਚੋਣ ਤੱਕ ਨਹੀਂ ਕਰਨ ਦੇ ਰਿਹਾ। ਜਿਹੜਾ ਵਿਦਿਆਰਥੀ ਜਿਹੜਾ ਹੋਮ ਸਾਇੰਸ ਨਹੀਂ ਰੱਖਣਾ ਚਾਹੁੰਦਾ, ਤੁਸੀਂ ਕਿਵੇਂ ਕਹਿ ਦੋਗੇ ਕਿ ਉਹਨੂੰ ਹੋਮ ਸਾਇੰਸ ਧੱਕੇ ਨਾਲ ਰਖਾ ਕੇ ਉਹਦੇ ਚੰਗਾ ਕਰ ਲੂਗਾ? ਉਹ ਜਿਹੜਾ ਜਿਹੜਾ ਵਿਦਿਆਰਥੀ ਪੋਲੀਟੀਕਲ ਨਹੀਂ ਰੱਖਣਾ ਚਾਹੁੰਦਾ, ਜੀਓਗ੍ਰਾਫੀ ਨਹੀਂ ਰੱਖਣਾ ਚਾਹੁੰਦਾ, ਉਹ ਹੋ ਸਕਦਾ ਹਿਸਟਰੀ ਵਧੀਆ ਰੱਖ ਕੇ ਵਧੀਆ ਪੜ੍ਹ ਲੇ। ਪਰ ਇਹ ਸਬਜੈਕਟ ਕੰਬੀਨੇਸ਼ਨ ਇਸ ਤਰ੍ਹਾਂ ਬਣਾਇਆ ਗਿਆ ਕਿ ਵਿਦਿਆਰਥੀ ਉਹਦੀ ਪਸੰਦ ਦੇ ਵਿਸ਼ੇ ਨਹੀਂ ਚੋਣ ਕਰ ਪਾਇਆ। ਦੂਜੀ ਗੱਲ ਕਿ ਕੀ ਪਹਿਲਾਂ ਚੰਗੇ ਪੱਤਰਕਾਰ ਨਹੀਂ ਪੈਦਾ ਹੋਏ, ਚੰਗੇ ਲੇਖਕ ਨਹੀਂ ਪੈਦਾ ਹੋਏ? ਚੰਗੇ ਜਿਹੜੇ ਆ ਡੀਸੀ ਇੱਥੇ ਬਣੇ ਹੋਏ ਆ, ਇੱਥੇ ਪੜ੍ਹ ਕੇ ਗਏ ਆ ਇਹ। ਇਸੇ ਕਾਲਜ ਸੰਸਥਾਵਾਂ ਵਿੱਚੋਂ ਡੀਸੀ, ਐਸਡੀਐਮ, ਐਸਐਸਪੀ ਸਾਰੇ ਇੱਥੋਂ ਪੜ੍ਹ ਕੇ ਗਏ ਆ। ਜਾਂ ਤਾਂ ਫਿਰ ਉਹ ਚੰਗਾ ਨਹੀਂ ਪੜ੍ਹ ਕੇ ਗਏ, ਜਾਂ ਤਾਂ ਫਿਰ ਬਈ ਉਹ ਉਹ ਪੜ੍ਹੇ ਹੀ ਨਹੀਂ ਹੈਗੇ। ਜੇ ਪਹਿਲਾਂ ਵੀ ਚੰਗੇ ਬੁੱਧੀਜੀਵੀ ਤਬਕਾ ਇੱਥੋਂ ਪੈਦਾ ਹੋਇਆ, ਚੰਗੇ ਡਾਕਟਰ ਇਸ ਇਸ ਸੰਸਥਾ ਵਿੱਚ ਪੜ੍ਹ ਕੇ ਚੰਗੇ ਡਾਕਟਰ ਬਣੇ ਆ, ਸਾਇੰਟਿਸਟ ਤੱਕ ਬਣੇ ਆ, ਤਾਂ ਫਿਰ ਜੇ ਉਹ ਇਸ ਪ੍ਰਬੰਧ ਵਿੱਚ ਪੜ੍ਹ ਕੇ ਬਣੇ ਆ, ਤਾਂ ਫਿਰ ਇਹੋ ਜਿਹੇ ਝਮੇਲੇ ਨਾਲ ਕੀ ਉਹ ਚੰਗਾ ਹੋਰ ਚੰਗਾ ਕਰ ਦੇਣਗੇ? ਸਮਾਂ ਦੀ ਹੋਰ ਜਿਹੜਾ ਉਲਝਾਇਆ ਜਾ ਰਿਹਾ।
ਹਰਵੀਰ, ਇੱਕ ਸਿੱਖਿਆ ਸ਼ਾਸਤਰ ਦੇ ਕੁਝ ਸਿਧਾਂਤ ਹੁੰਦੇ ਆ, ਕੁਝ ਸਬਜੈਕਟਾਂ ਦਾ ਕੰਬੀਨੇਸ਼ਨ ਹੁੰਦਾ ਹੈਗਾ। ਜਿਵੇਂ ਮੰਨ ਲਾ ਆਪਾਂ ਸੋਸ਼ਲ ਸਟੱਡੀ ਦੀ ਗੱਲ ਕਰਦੇ ਆ ਤਾਂ ਉਸ ਦੇ ਵਿੱਚ ਉਸ ਦੇ ਨਾਲ ਰਲਵੇਂ ਮਿਲਵੇਂ ਸਬਜੈਕਟ ਹਿਸਟਰੀ ਹੋ ਗਈ, ਪੋਲਿਟਿਕਸ ਹੋ ਗਈ, ਸੋਸ਼ੀਓਲੋਜੀ ਹੋ ਗਈ ਜਾਂ ਫਿਰ ਭੂਗੋਲ ਹੋ ਗਿਆ, ਇਸ ਤਰ੍ਹਾਂ ਦੇ ਸਬਜੈਕਟ ਆ ਜਾਂਦੇ ਹੈਗੇ। ਇਸੇ ਤਰੀਕੇ ਦੇ ਨਾਲ ਸਾਇੰਸ ਸਟਰੀਮ ਹੁੰਦੀ ਆ। ਸਾਇੰਸ ਸਟਰੀਮ ਦੇ ਵਿੱਚ ਆਪਾਂ ਕਹਿ ਦਈਏ ਵੀ ਕੈਮਿਸਟਰੀ ਆ ਗਈ, ਫਿਜ਼ਿਕਸ ਆ ਗਈ, ਬਾਇਓਲੋਜੀ ਆ ਗਈ, ਇਸ ਤਰ੍ਹਾਂ ਦੇ ਸਬਜੈਕਟਾਂ ਦਾ ਆਪਣਾ ਇੱਕ ਵੱਖਰਾ ਕੰਬੀਨੇਸ਼ਨ ਹੁੰਦਾ। ਮੈਡੀਕਲ ਦੇ ਸਬਜੈਕਟਾਂ ਦਾ ਇੱਕ ਵੱਖਰਾ ਕੰਬੀਨੇਸ਼ਨ ਹੁੰਦਾ। ਇਸ ਤੋਂ ਇਲਾਵਾ ਕਾਮਰਸ ਦੇ ਸਬਜੈਕਟਾਂ ਦਾ ਇੱਕ ਵੱਖਰਾ ਕੰਬੀਨੇਸ਼ਨ ਹੁੰਦਾ ਹੈਗਾ। ਕੀ ਹੁਣ ਜੋ ਇਹ 4 ਸਾਲਾ ਡਿਗਰੀ ਜੋ ਕਿ ਕਰ ਦਿੱਤੀ ਗਈ ਹੈ ਗ੍ਰੈਜੂਏਸ਼ਨ ਦੀ, ਕਿ ਇਹ ਤਾਂ ਨਹੀਂਗਾ ਕਿ ਉਸ ਡਿਗਰੀ ਦੇ ਵਿੱਚ ਆ ਜਿਹੜਾ ਵੀ ਜੇਕਰ ਕੋਈ ਇੱਕ ਪੋਲੀਟੀਕਲ ਸਾਇੰਸ ਪੜ੍ਹ ਰਿਹਾ ਤੇ ਨਾਲ ਹੀ ਆ ਜਿਹੜਾ ਉਸ ਨੂੰ ਕੈਮਿਸਟਰੀ ਪੜ੍ਹਨ ਦਾ ਵੀ ਪੜ੍ਹਨ ਦੇ ਲਈ ਵੀ ਕਿਹਾ ਜਾ ਰਿਹਾ ਹੈਗਾ, ਜਾਂ ਇਸ ਤਰ੍ਹਾਂ ਦੀ ਕੰਬੀਨੇਸ਼ਨ ਵਿਗਾੜ ਆ ਜਿਹੜਾ ਹੈ ਜਾਂ ਨਹੀਂ ਹੈ ਹੁਣ ਇਸ ਟਾਈਮ?
ਬਿਲਕੁਲ, ਸਿੱਖਿਆ ਨੀਤੀ ਲਚਕਤਾ ਦੇ ਨਾਮ ਤੇ ਕਰ ਰਹੀ ਹੈ। ਹੁਣ ਤਾਂ ਸਿੱਖਿਆ ਨੀਤੀ ਇਹ ਕਹਿੰਦੀ ਹੈ ਵੀ ਤੁਸੀਂ ਇੱਕ ਥਾਂ ਤੇ ਦੋ ਦੋ, ਇੱਕੋ ਵਾਰੀ ਦੋ ਦੋ ਦਾਖਲੇ ਲੈ ਸਕਦੇ, ਦੋ ਦੋ ਕੋਰਸ ਕਰ ਸਕਦੇ ਆ ਇਕੱਠੇ। ਤੁਸੀਂ ਦੇਖੋ ਕਿ ਸਿੱਖਿਆ ਨੀਤੀ ਜੇ ਇਹ ਕਹਿ ਰਹੀ ਆ ਵੀ ਇੱਕੋ ਵਾਰ ਤੁਸੀਂ ਦੋ ਦੋ ਦਾਖਲੇ ਲੈ ਸਕਦੇ ਆ, ਜੇ ਤੁਸੀਂ ਹੁਣ ਕੋਰਸ ਕਰ ਰਹੇ, ਕਰ ਵੀ ਰਹੇ ਆ, ਸਾਡੇ ਕਾਲਜ ਵਿੱਚ ਵੀ ਕੁਝ ਕਰ ਰਹੇ ਆ ਵੀ ਹੁਣ ਤੁਸੀਂ ਇੱਥੇ BA ਕਰ ਰਹੇ ਆ ਜਾਂ MA ਕਰ ਰਹੇ ਆ ਤੇ ਨਾਲ ਤੁਸੀਂ ਯੋਗਾ ਦਾ ਕੋਰਸ ਕਰ ਲਓ, ਨਾਲ ਤੁਸੀਂ ਫਲਾਣਾ ਢਿਮਕਾਣਾ ਕੋਰਸ ਕਰ ਲਓ। ਦੋ ਦੋ ਕੋਰਸ ਕਰਨ ਦਾ ਮਤਲਬ ਹੈ ਵੀ ਵਿਦਿਆਰਥੀ ਕਿਸੇ ਪਾਸੇ ਵੀ ਜਿਹੜਾ ਪੂਰਾ ਨਹੀਂ ਉਤਰ ਪਾ ਰਿਹਾ। ਦੂਜਾ, ਸਬਜੈਕਟ ਕੰਬੀਨੇਸ਼ਨ ਵਿੱਚ ਲਚਕਤਾ ਦੀ ਨਾਲ ਵੀ ਹੁਣ ਤੁਸੀਂ ਮਿਊਜ਼ਿਕ ਵੀ ਰੱਖ ਸਕਦੇ ਆ, ਕੈਮਿਸਟਰੀ ਵੀ ਰੱਖ ਸਕਦੇ ਆ, ਕੈਮਿਸਟਰੀ ਦੇ ਨਾਲ ਜਿਹੜਾ ਉਹ ਤੁਸੀਂ ਪੋਲ ਸਾਇੰਸ, ਹਿਸਟਰੀ ਵੀ ਰੱਖ ਸਕਦੇ ਆ। ਸਬਜੈਕਟ ਕੰਬੀਨੇਸ਼ਨ ਦਾ ਵਿਗਾੜ ਦਿੱਤਾ ਗਿਆ, ਸਟਰੀਮ ਸਿਸਟਮ ਜਿਹੜੀ ਖਤਮ ਕਰ ਰਹੀ ਹੈ ਐਜੂਕੇਸ਼ਨ ਪਾਲਿਸੀ। ਐਜੂਕੇਸ਼ਨ ਪਾਲਿਸੀ ਜਾਂ ਤਾਂ ਵਿਦਿਆਰਥੀਆਂ ਨੂੰ, ਉਹਨਾਂ ਐਜੂਕੇਸ਼ਨ ਪਾਲਿਸੀ ਨੂੰ ਇਹ ਲੱਗਦਾ, ਲੋਕ ਜਿਨ੍ਹਾਂ ਨੇ ਬਣਾਈ ਆ, ਪ੍ਰਬੰਧ ਨੂੰ ਇਹ ਲੱਗਦਾ ਵੀ ਬੰਦੇ ਆਲ ਰਾਊਂਡਰ ਹੋ ਸਕਦੇ ਆ। ਅੱਜ ਤੱਕ ਅਸੀਂ ਨਹੀਂ ਦੇਖਿਆ ਵੀ ਕੋਈ ਵਿਗਿਆਨੀ ਵੀ ਹੋਵੇ ਤੇ ਕੋਈ ਡਾਕਟਰ ਵੀ ਹੋਵੇ ਤੇ ਕੋਈ ਚੰਗਾ ਟੀਚਰ ਵੀ ਹੋਵੇ ਤੇ ਨਾਲ ਹੀ ਕੋਈ ਬੰਦਾ ਜਿਹੜਾ ਉਹ ਚੰਗਾ ਵੈਟਰਨਰੀ ਡਾਕਟਰ ਵੀ ਬਣ ਜੇ। ਇਹ ਨਹੀਂ ਹੋ ਸਕਦਾ। ਬੰਦਾ ਕੋਈ ਇੱਕ ਪਾਸੇ ਜਿਹੜਾ ਉਹ ਪੂਰਾ ਉਤਰ ਸਕਦਾ, ਇੱਕ ਹੀ ਇੰਟਰਸਟ ਬੰਦੇ ਦਾ ਹੋ ਸਕਦਾ, ਆਲ ਰਾਊਂਡਰ ਨਹੀਂ ਹੋ ਸਕਦਾ। ਪਰ ਸਿੱਖਿਆ ਨੀਤੀ ਬੰਦਿਆਂ ਨੂੰ ਜਿਹੜਾ ਆਲ ਰਾਊਂਡਰ ਬਣਾਉਣਾ ਜਾਂ ਤਾਂ ਬਣਾਉਣਾ ਚਾਹੁੰਦੀ ਹੈ ਜਾਂ ਫਿਰ ਜਾਣਬੁੱਝ ਕੇ ਉਲਝਾਉਣਾ ਚਾਹੁੰਦੀ ਹੈ। ਤੁਸੀਂ ਦੇਖੋ ਵੀ ਜਿਹੜਾ ਬੰਦਾ ਜਿਹੜਾ ਪੋਲੀਟੀਕਲ ਦੀ ਪੜ੍ਹਾਈ ਕਰ ਰਿਹਾ ਤੇ ਨਾਲ ਉਹ ਸਾਇੰਸ ਸਟਰੀਮ ਦੀ ਪੜ੍ਹਾਈ ਕਿਵੇਂ ਕਰ ਸਕਦਾ? ਕੁੱਲ ਮਿਲਾ ਕੇ ਇਹ ਆ ਵੀ ਇਸ ਸਟਰੀਮਾਂ ਸਿਸਟਮ ਖਤਮ ਕਰਕੇ ਵੀ ਬਾਅਦ ਵਿੱਚ ਕੋਈ ਇਹ ਨਾ ਕਹਿ ਸਕੇ ਵੀ ਮੈਂ ਫਲਾਨਾ ਫਲਾਨਾ ਸਬਜੈਕਟ ਪੜ੍ਹਿਆ, ਮੈਂ ਇਸ ਸਟਰੀਮ ਵਿੱਚ ਜਿਹੜਾ ਅੱਗੇ ਜਿਹੜਾ ਨੌਕਰੀ ਲੈਣਾ ਚਾਹੁੰਦਾ। ਕੋਈ ਸਟਰੀਮ ਸਿਸਟਮ ਖਤਮ ਕਰਨ ਦਾ ਮਤਲਬ ਇਹ ਆ ਵੀ ਸਬਜੈਕਟ ਕੰਬੀਨੇਸ਼ਨ ਵਿਗਾੜ ਤੇ, ਸਬਜੈਕਟ ਕੰਬੀਨੇਸ਼ਨ ਆਪਦੇ ਮੁਤਾਬਕ ਥੋਪ ਤੇ ਵਿਦਿਆਰਥੀਆਂ ਨੂੰ ਜਿਹੜਾ ਉਲਝਾਇਆ ਜਾ ਰਿਹਾ ਹੈਗਾ। ਇਹ ਸਬਜੈਕਟ ਕੰਬੀਨੇਸ਼ਨ ਬਿਲਕੁਲ ਗਲਤ ਆ। ਵਿਦਿਆਰਥੀ ਆਪਦੀ ਪਸੰਦ ਦੇ ਵਿਸ਼ੇ ਚੂਜ਼ ਕਰ ਸਕਦੇ ਆ। ਜਿਵੇਂ ਪਹਿਲਾਂ ਇਹ ਹੁੰਦਾ ਸੀ ਵੀ ਜੇ ਮੰਨ ਲਓ ਕਿਸੇ ਨੇ BA ਕੀਤੀ ਆ, BA ਵਿੱਚ ਪੰਜ ਵਿਸ਼ੇ ਰੱਖਿਆ, ਜੇ ਉਹ ਮੈਥ ਕਰਨਾ ਚਾਹੁੰਦਾ ਤਾਂ ਮੈਥ ਐਡੀਸ਼ਨਲ ਲੈ ਸਕਦਾ ਸੀਗਾ। ਤੇ ਹੁਣ ਇਹ ਕੁਝ ਨਵਾਂ ਕੀ ਲੈ ਕੇ ਆਏ ਆ? ਨਵਾਂ ਤਾਂ ਇਹ ਹੀ ਲੈ ਕੇ ਆਏ ਵੀ ਸਟਰੀਮਾਂ ਹੀ ਖਤਮ ਕਰ ਦੋ। ਤੇ ਇਹ ਬਿਲਕੁਲ ਗੈਰ ਵਿਗਿਆਨਕ ਗੱਲ ਆ। ਸਟਰੀਮਾਂ ਖਤਮ ਕਰਨਾ ਗੈਰ ਵਿਗਿਆਨਕ ਗੱਲ ਆ। ਬਹੁਤ ਲੋਕਾਂ ਨੇ ਰਿਸਰਚ ਕਰ ਕਰਕੇ ਸਟਰੀਮ ਸਿਸਟਮ ਬਣਾਈ ਸੀਗੀ ਵੀ ਬਹੁਤ ਮਾਹਰਾਂ ਨੇ ਸਟਰੀਮ ਸਿਸਟਮ ਬਣਾਈ ਸੀ ਵੀ ਕਿਹੜੇ ਸਬਜੈਕਟਾਂ ਕਿਹੜਾ ਕੰਬੀਨੇਸ਼ਨ ਬਣਦਾ। ਪਰ ਇਹਨਾਂ ਨੇ ਬਿਨਾਂ ਕਿਸੇ ਪ੍ਰੋਫੈਸਰ ਦੀ, ਬਿਨਾਂ ਕਿਸੇ ਟੀਚਰ ਦੀ, ਬਿਨਾਂ ਕਿਸੇ ਵਿਦਿਆਰਥੀ ਦੀ ਸਲਾਹ ਲਏ, ਬਿਨਾਂ ਕਿਸੇ ਐਜੂਕੇਸ਼ਨ ਮਾਹਰ ਦੀ ਸਲਾਹ ਲੈ ਕੇ ਅਨਪੜ੍ਹਾਂ ਨੇ ਬੈਠ ਕੇ ਸਿੱਖਿਆ ਨੀਤੀ ਬਣਾ ਲਈ ਆਪਦੇ ਏਜੰਡੇ ਲਾਗੂ ਕਰਨ ਲਈ। ਇਹ ਬਿਲਕੁਲ ਵਿਦਿਆਰਥੀ ਵਿਰੋਧੀ ਆ, ਸਮਾਜ ਵਿਰੋਧੀ ਆ ਤੇ ਵਿਗਿਆਨ ਵਿਰੋਧੀ ਵੀ।
ਚਲੋ, ਕੇਂਦਰ ਸਰਕਾਰ ਤਾਂ ਆਪਾਂ ਮੰਨਦੇ ਹੈਗੇ ਵੀ ਕੇਂਦਰ ਸਰਕਾਰ ਨੇ ਆਪਦੀ ਸਿੱਖਿਆ ਨੀਤੀ ਆਪਦੇ ਤੌਰ ਦੇ ਉੱਤੇ ਬਣਾ ਲਈ ਹੈਗੀ ਆ, ਉਹਨਾਂ ਨੇ ਜਿਸ ਤਰ੍ਹਾਂ ਦੀ ਬਣਾਈ ਆਪਦੇ ਹਿਸਾਬ ਤਰੀਕੇ ਦੇ ਨਾਲ ਬਣਾਈ ਹੋਊਗੀ, ਪਰ ਪੰਜਾਬ ਕੋਲੇ ਆਪਦਾ ਵੱਖਰੇ ਥਿੰਕ ਟੈਂਕ ਆ, ਪੰਜਾਬ ਕੋਲੇ ਆਪਦੇ ਸਿੱਖਿਆ ਸ਼ਾਸਤਰੀ ਹੈਗੇ ਆ। ਕੀ ਪੰਜਾਬ ਦੇ ਸਿੱਖਿਆ ਸ਼ਾਸਤਰੀਆਂ ਨੇ ਜਾਂ ਜੋ ਪੰਜਾਬ ਦੀ ਜਿੰਨੀ ਵੀ ਨੌਕਰਸ਼ਾਹੀ ਹੈਗੀ ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਕੀ ਉਹਨਾਂ ਨੇ ਇਹ ਦੇਖਿਆ ਨਹੀਂਗਾ ਕਿ ਇਸ ਐਜੂਕੇਸ਼ਨ ਪਾਲਿਸੀ ਦੇ ਵਿੱਚ ਖਾਮੀਆਂ ਹੈਗੀਆਂ ਤੇ ਉਹਨਾਂ ਨੂੰ ਚਾਹੀਦਾ ਸੀਗਾ ਵੀ ਆਪਾਂ ਆਪਣੇ ਪੰਜਾਬ ਦੇ ਵਿੱਚ ਇਹ ਐਜੂਕੇਸ਼ਨ ਪਾਲਿਸੀ ਜਿਹੜੀ ਨਹੀਂ ਲਾਗੂ ਕਰਨੀਗੀ, ਜਾਂ ਸਰਕਾਰ ਤੀਕ ਇਹ ਗੱਲ ਗਈ ਨਹੀਂ ਹਾਲ ਤੀਕ? ਕੀ ਕਾਰਨ ਮੰਨਦੇ ਹੋ ਫਿਰ ਸਰਕਾਰ ਵੀ ਅੱਖਾਂ ਮੀਚ ਕੇ ਇਸ ਪਾਲਿਸੀ ਨੂੰ ਅਡਾਪਟ ਕਰ ਗਈ?
ਦੇਖੋ, ਅਸੀਂ ਲਗਾਤਾਰ ਕਈ ਸਾਲਾਂ ਤੋਂ ਇਸ ਐਜੂਕੇਸ਼ਨ ਪਾਲਿਸੀ ਦੇ ਖਿਲਾਫ ਧਰਨੇ ਪ੍ਰਦਰਸ਼ਨ ਕਰ ਰਹੇ ਹਾਂ ਤੇ ਪੰਜਾਬ ਸਰਕਾਰ ਨੂੰ ਝੁੱਕ ਕੇ ਇਹ ਕਹਿਣਾ ਪਿਆ, ਸਿੱਖਿਆ ਮੰਤਰੀ ਨੂੰ ਇਹ ਕਹਿਣਾ ਪਿਆ ਕਿ ਅਸੀਂ ਪੰਜਾਬ ਦੀ ਸਿੱਖਿਆ ਨੀਤੀ ਆਪ ਬਣਾਵਾਂਗੇ। ਜਦੋਂ ਸਪੀਕਰ ਸਾਹਿਬ ਰਜਿੰਦਰਾ ਕਾਲਜ ਬੋਲਣ ਆਉਂਦੇ ਆ, ਉਹਨਾਂ ਨੂੰ ਕਿਹਾ ਗਿਆ ਵੀ ਇਹ ਸਿੱਖਿਆ ਨੀਤੀ ਤਾਂ ਤੁਸੀਂ ਕਿਉਂ ਲਾਗੂ ਕੀਤੀ, ਆਪਦੀ ਸਿੱਖਿਆ ਨੀਤੀ ਕਿਉਂ ਨਹੀਂ ਬਣਾਉਂਦੇ? ਤਾਂ ਉਦੋਂ ਬੋਲਦੇ ਆ ਕਿ ਹਾਂ, ਇਹ ਸੂਬਿਆਂ ਦੇ ਅਧਿਕਾਰਾਂ ਦੇ ਖਿਲਾਫ ਆ, ਸੂਬਿਆਂ ਦੇ ਅਧਿਕਾਰ ਕੇਂਦਰ ਖੋਹ ਰਿਹਾ ਤੇ ਸਿੱਖਿਆ ਨੀਤੀ ਜਿਹੜੀ ਉਹ ਇਹਨਾਂ ਨੇ ਆਪਦੀ ਥੋਪੀ ਹੋਈ ਆ। ਪਰ ਉਹ ਸਿੱਖਿਆ ਨੀਤੀ ਦੇ ਬਿਆਨ ਤਾਂ ਉਹਨਾਂ ਨੂੰ ਵਿਰੋਧ ਪ੍ਰਦਰਸ਼ਨਾਂ ਕਰਕੇ ਦੇਣੇ ਪਏ ਆ, ਪਰ ਉਹ ਹਜੇ ਤੱਕ ਜਿਹੜੀ ਆਪਦੀ ਨੀਤੀ ਨਹੀਂ ਲੈ ਕੇ ਆਏ, ਆਪਦੀ ਨੀਤੀ ਬਣਾ ਨਹੀਂ ਰਹੇ ਹੈਗੇ। ਇੱਥੋਂ ਤੱਕ ਕਿ ਜਿਹੜਾ ਇਹਨਾਂ ਨੇ ਆਪ ਜਿਹੜਾ ਉਹ ਨੀਤੀ ਜਿਹੜੀ ਲਾਗੂ ਕੀਤੀ ਹੈ, ਵੱਧ ਚੜ੍ਹ ਕੇ ਲਾਗੂ ਕੀਤੀ ਆ। ਆਹ ਜਿਹੜੇ ਸਕੂਲ ਆਫ ਐਮੀਨੈਂਸ ਦੇ ਨਾਮ ਤੇ ਆਪਦੇ ਜਿਹੜੇ ਫਲੈਕਸ ਲਾਏ ਆ, ਉਹ ਸਾਰਾ ਕੁਝ ਐਜੂਕੇਸ਼ਨ ਪਾਲਿਸੀ ਦੇ ਤਹਿਤ ਹੋ ਰਿਹਾ। ਤੇ ਨਾਲ ਹੀ ਜਦੋਂ ਸਿੱਖਿਆ ਮੰਤਰੀ ਨੂੰ ਜਿਹੜੇ ਟੀਚਰ ਯੂਨੀਅਨਾਂ ਮਿਲਣ ਗਈਆਂ ਹੈਗੀਆਂ, ਤਾਂ ਉਦੋਂ ਸਿੱਖਿਆ ਮੰਤਰੀ ਕਹਿੰਦੇ ਆ ਕਿ ਜੇ ਕੇਂਦਰ ਸਾਨੂੰ ਜਿਹੜਾ ਕਮਲ ਦੇ ਫੁੱਲ ਵੀ ਦਫ਼ਤਰਾਂ 'ਚ ਉਗਾਉਣ ਲਈ ਕਹੂਗੀ, ਤਾਂ ਅਸੀਂ ਉਹ ਫੰਡ ਲੈਣ ਲਈ ਉਹ ਵੀ ਕਰਾਂਗੇ। ਇੱਕ ਪਾਸੇ ਵਿਛੇ ਹੋਏ ਆ ਜਿਹੜੇ ਜਿਵੇਂ ਕੇਂਦਰ ਕਹਿ ਰਹੀ ਹੈ ਉਵੇਂ ਕਰ ਰਹੇ ਆ, ਦੂਜੇ ਪਾਸੇ ਜਿਹੜਾ ਇਹ ਝੰਡਾ ਬਰਦਾਰ ਵੀ ਬਣ ਜਾਂਦੇ ਵੀ ਅਸੀਂ ਸੂਬੇ ਦੇ ਨਾਲ ਖੜ੍ਹੇ ਆ। ਸਿੱਖਿਆ ਨੀਤੀ ਪੰਜਾਬ ਸਰਕਾਰ ਆਪ ਬਣਾਵੇ, ਨਹੀਂ ਤਾਂ ਇਹਨਾਂ ਦੀ ਪਾਰਟੀ ਇੱਥੇ ਝਾੜੂ ਨਾਲ ਹੁੰਝੀ ਜਾਣੀ ਆ। ਅਸੀਂ ਲਗਾਤਾਰ ਧਰਨੇ ਪ੍ਰਦਰਸ਼ਨ ਕਰਕੇ ਇਹਨਾਂ ਤੋਂ ਬਿਆਨ ਤਾਂ ਦਵਾ ਲਏ ਵੀ ਸਿੱਖਿਆ ਨੀਤੀ ਜਿਹੜੀ ਅਸੀਂ ਆਪ ਬਣਾਵਾਂਗੇ, ਪਰ ਜਿੰਨਾ ਟਾਈਮ ਇਹ ਸਿੱਖਿਆ ਨੀਤੀ ਆਪ ਨਹੀਂ ਬਣਾਉਣ ਵੱਲ ਜਾਂਦੇ, ਕੇਂਦਰ ਦੀ ਸਿੱਖਿਆ ਨੀਤੀ ਰੱਦ ਨਹੀਂ ਕਰਦੇ, ਅਸੀਂ ਸੰਘਰਸ਼ ਕਰਦੇ ਰਵਾਂਗੇ।
ਅੱਛਾ, ਆਪ ਸਿੱਖਿਆ ਨੀਤੀ ਬਣਾਉਣ ਦਾ ਜਿਹੜਾ ਪੰਜਾਬ ਨੂੰ ਕੀ ਬੈਨੀਫਿਟ ਹੋ ਸਕਦਾ ਹੈਗਾ? ਜੇ ਕੇਂਦਰ ਦੀ ਪਾਲਿਸੀ ਲਾਗੂ ਹੁੰਦੀ ਆ, ਉਹਦਾ ਨੁਕਸਾਨ ਕੀ ਆ?
ਦੇਖੋ, ਕੇਂਦਰ ਦੀ ਪਾਲਿਸੀ ਜੇ ਲਾਗੂ ਉਹ ਤਾਂ ਹੋ ਹੀ ਰਹੀ ਹੈ, ਉਹਦੇ ਆਪਾਂ ਨੂੰ ਜਿਹੜੇ ਉਹ ਲੱਛਣ ਵੀ ਦਿਖ ਰਹੇ ਆ ਵੀ ਕਿੰਨੀ ਜਿਹੜੀ ਉਹ ਉਲਝਾਉਣ ਵਾਲੀ ਹੈ ਤੇ ਕਿੰਨੀ ਬੋਝਲ ਸਿੱਖਿਆ ਨੀਤੀ ਹੈਗੀ ਆ। ਜੇ ਪੰਜਾਬ ਦੀ ਸਿੱਖਿਆ ਨੀਤੀ ਆਪਦੀ ਬਣੂਗੀ, ਇੱਥੋਂ ਦੀਆਂ ਆਰਥਿਕ ਲੋੜਾਂ ਮੁਤਾਬਕ, ਇੱਥੋਂ ਦੀ ਜਿਹੜੀ ਰਾਜਨੀਤਿਕ ਲੋੜਾਂ ਮੁਤਾਬਕ ਬਣੂਗੀ, ਵੀ ਜੇ ਇੱਥੇ ਖੇਤੀਬਾੜੀ ਪ੍ਰਧਾਨ ਸੂਬਾ ਤਾਂ ਖੇਤੀ ਦੇ ਆਧਾਰ ਤੇ ਇੱਥੇ ਕਿਹੋ ਜਿਹੀ ਸਨਅਤ ਲੱਗਣੀ ਚਾਹੀਦੀ ਹੈ, ਉਹੋ ਜਿਹੀ ਪੜ੍ਹਾਈ ਹੋਵੇ, ਇੱਥੇ ਕਿਸ ਤਰ੍ਹਾਂ ਦੇ ਜਿਹੜੇ ਉਹ ਸਿੱਖਿਆ ਮਾਹਰ ਪੈਦਾ ਹੋਣੇ ਚਾਹੀਦੇ ਆ, ਇੱਥੇ ਜਿਹੜੇ ਕਿਸ ਤਰ੍ਹਾਂ ਦੇ ਜਿਹੜੇ ਉਹ ਜਿਹੜੇ ਬੀਜਾਂ ਦੀ ਖੋਜ ਕਰਨ, ਵੀ ਜਿਹੜੀ ਹੁਣ ਤੁਸੀਂ ਦੇਖੋ ਹੜ੍ਹਾਂ ਦੀ ਮਾਰ ਜਿਹੜੀ ਪੰਜਾਬ ਤੇ ਪਈ ਆ, ਵੀ ਕਿ ਇਹੋ ਜਿਹੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਇਹੋ ਜਿਹੀ ਇੱਥੇ ਬੁੱਧੀ ਜਿਹੜੀ ਪੈਦਾ ਹੋਵੇ ਤੇ ਪੰਜਾਬ ਦੀਆਂ ਹਾਲਤਾਂ ਮੁਤਾਬਕ ਖੇਤੀ ਪ੍ਰਧਾਨ ਸੂਬਾ ਹੋਣ ਦੇ ਨਾਤੇ ਇੱਥੇ ਖੇਤੀ ਦੀ ਸਨਅਤ ਲੱਗਣ ਵੱਲ ਲੈ ਕੇ ਜਾਣ ਲਈ ਤੇ ਇੱਥੇ ਪੰਜਾਬ ਦੀਆਂ ਹਾਲਤਾਂ ਮੁਤਾਬਕ, ਰਾਜਨੀਤਿਕ ਹਾਲਤਾਂ ਮੁਤਾਬਕ ਜਿਹੜੀ ਸਿੱਖਿਆ ਨੀਤੀ ਹੋਣੀ ਚਾਹੀਦੀ ਹੈ। ਪੰਜਾਬ ਜਿਹੜਾ ਉਹ ਬਾਕੀਆਂ ਸੂਬਿਆਂ ਨਾਲੋਂ ਵੱਖਰਾ, ਇੱਥੋਂ ਦਾ ਹਿਸਟਰੀ ਵੱਖਰੀ ਹੈ, ਇੱਥੋਂ ਦਾ ਇਤਿਹਾਸ ਵੱਖਰਾ, ਵਿਰਾਸਤ ਵੱਖਰੀ ਹੈ। ਉਹਦਾ ਇਤਿਹਾਸ, ਵਿਰਾਸਤ ਜਿਹੜੀ ਉਹ ਕਿਤਾਬਾਂ 'ਚ ਪੜ੍ਹਾਈ ਜਾਣੀ ਚਾਹੀਦੀ ਹੈ ਤਾਂ ਕਿ ਲੋਕ ਆਪਦੇ ਭਵਿੱਖ, ਜਿਹੜਾ ਭੂਤ ਤੋਂ ਸਿੱਖ ਕੇ ਜਿਹੜਾ ਭਵਿੱਖ ਵੱਲ ਜਾ ਸਕਣ।